ਇਕੱਤੀ ਅਕਤੂਬਰ ਨੂੰ ਸਾਡੀ ਟਰਮ ਖਤਮ ਹੋਈ ਹੈ ਲਾਸਟ ਵੀਕ।
ਇਹਨਾਂ ਨਾਲ ਬੇਸਿਕਲੀ ਨਾ ਲਾਸਟ ਚੌਵੀ ਦੀ ਖਤਮ ਹੋਈ ਟਰਮ ਜਦੋਂ ਦੀ ਅਸੀਂ ਕੰਟੀਨਿਊਸਲੀ ਵਾਈਸ ਚਾਂਸਲਰ ਨੂੰ ਵੀ ਮਿਲਦੇ ਰਹੇ ਆ, ਵੀਪੀ ਸਰ ਨੂੰ ਵੀ, ਉਹਨਾਂ ਨੂੰ ਵੀ ਕਾਨਫਰੰਸ ਕਰਦੇ, ਪਰ ਸਾਨੂੰ ਕੋਈ ਜਵਾਬ ਨਹੀਂ ਆਇਆ।
ਵਾਈਸ ਚਾਂਸਲਰ ਕੀ ਕਹਿੰਦਾ ਹੈ?
ਕੁਝ ਨਹੀਂ ਜੀ, ਅਸੀਂ ਲੈਟਰ ਭੇਜ ਦਿੱਤਾ ਜੀ, ਉਹ ਕਰਾ ਦੇਣਗੇ ਜੀ, ਅੱਜ ਕਰਾ ਦਿੰਦੇ, ਕੱਲ੍ਹ ਕਰਾ ਦਿੰਦੇ।
ਉਹ ਤਾਂ ਮੀਡੀਆ 'ਚ ਹੀ ਕਹਿ ਗਈ ਜੀ, ਕਹਿੰਦੀ ਵੀ ਮੈਨੂੰ ਕੀ ਪਤਾ, ਇਹ ਤਾਂ ਕੋਰਟ ਚਲੇ ਜਾਂਦਾ ਫੈਸਲਾ।
ਕੋਈ ਉਹ ਰਾਸ਼ਟਰਪਤੀ ਨੇ ਉਹਨਾਂ ਨੇ ਕਰਨਾ, ਅਪਰੂਵ ਨਹੀਂ ਕਰਦੇ
ਹਾਲਾਂਕਿ ਇਲੈਕਸ਼ਨ ਕੰਡਕਟ ਰਜਿਸਟਰਾਰ ਨੇ ਕਰਾਉਣੀ ਹੈ ਜੀ।
ਹਾਂ, ਮੈਂ ਐਸੇ ਮੈਂ ਵਾਈਸ ਪ੍ਰੈਜ਼ੀਡੈਂਟ ਨੂੰ ਵੀ ਲਿਖੀ ਵੀ ਹੈ ਚਿੱਠੀ, ਦੇਖਦੇ ਜੇ ਧਰਮਿੰਦਰ ਪ੍ਰਧਾਨ
ਜੀ।
ਹਾਂਜੀ, ਤੇ ਇੱਕ
ਚੱਕਦੇ ਨੇ ਤਾਂ।
ਇੱਕ ਮੇਨ ਜਿਹੜੀ ਆਪਣੇ ਇਹਨਾਂ ਦਾ ਪੰਜਾਬ ਸਰਕਾਰ ਦਾ ਲੈਪਸ ਇਹ ਆ ਵੀ ਇਹਨਾਂ ਨੂੰ ਜਦੋਂ ਅਸੀਂ ਪਹਿਲਾਂ ਦਾ ਗੱਲ ਕਰਦੇ ਸੀ, ਇਹਨਾਂ ਨੇ ਇਹ ਇੰਨੀ ਤਰੀਕ ਤੱਕ ਵੇਟ ਕਿਉਂ ਕੀਤੀ?
ਚੀਜ਼ ਹੋਰ ਹੈ ਜੀ,
ਇਹਨਾਂ ਨੇ ਕਦੀ ਕਦੀ ਵੀ ਨਹੀਂ ਮਿਲੇ ਜੀ।
ਨਹੀਂ, ਜ- ਇੱਕ ਵਾਰੀ ਜਾ ਕੇ ਮਿਲੇ ਤੱਕ ਨਹੀਂ ਮੈਨੂੰ ਲੱਗਦਾ।
ਜਿਹੜਾ ਪਹਿਲੇ ਵੀ ਪਿਛਲੇ ਲਾਸਟ ਤੇਰਾਂ ਨਵੰਬਰ ਹੀ ਸੀ ਨਾ ਆਪਣੇ ਇੰਸਟੀਚਿਊਟ, ਤੇਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਜਦੋਂ ਇਹਨਾਂ ਨੇ ਇੱਥੇ ਫੈਸਟ ਰੱਖਿਆ ਸੀਗਾ ਆਪਣਾ ਉਹ ਸਾਨੀ ਉਹਨਾਂ ਨੇ, ਉਹਦੇ ਵਿੱਚ ਉਹਨਾਂ ਨੇ ਆਉਣਾ ਸੀ, ਤਾਂ ਉਦੋਂ ਵੀ ਸਾਡਾ ਇੱਥੇ ਪ੍ਰੋਟੈਸਟ ਚੱਲਦਾ ਸੀ।
ਹੂੰ।
ਉਦੋਂ ਇਹਨਾਂ ਨੇ ਸਾਡੇ ਤੇ ਲਾਠੀ ਚਾਰਜ ਕੀਤਾ ਜੀ। ਫਿਰ ਇਹਨਾਂ ਨੇ ਕਿਤੇ ਉਸ ਤੋਂ ਬਾਅਦ ਇੱਕ ਲੈਟਰ ਇਹਨਾਂ ਨੇ ਕੱਢਿਆ, ਉਹ ਵੀ ਇੱਕ ਉਹ ਗੋਲੀਆਂ ਤੋਂ ਮਿੱਟੀ ਝਾੜਨ ਜੋਗਾ ਵੀ ਉਹ ਉਹਦੇ ਵਿੱਚ ਕੋਈ ਗੱਲ ਨਹੀਂ ਕੀਤੀ।
ਅੱਛਾ। ਤੇ ਆਪਾਂ
ਤੇ ਹੁਣ ਬਜਾਏ ਇਸ ਗੱਲ ਦੇ ਕਿ ਇੱਥੇ ਆ ਕੇ ਜਾਂ ਕੁਝ ਕਰਨ ਦੇ, ਕਹਿੰਦੇ ਜੀ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ। ਜਦ ਕਿ ਜੇਕਰ ਕੋਰਟ 'ਚ ਚਲੇ ਗਏ ਤੇ ਫਿਰ ਤਾਂ ਆਪਣੇ ਹੱਥੋਂ ਗਿਆ ਸਾਰਾ ਕੁਝ। ਸਾਨੂੰ ਤਾਂ ਐਂ ਲੱਗਦਾ ਕਿ ਆਪਸ ਵਿੱਚ ਮੈਚ ਫਿਕਸ ਕੀਤਾ ਇਹਨਾਂ ਨੇ ਵੀ ਅਸੀਂ ਕੋਰਟ 'ਚ ਚੱਲ ਜਾਂਗੇ।
ਬਾਕੀ ਇਹਨਾਂ ਦਾ ਅਟੈਕ
ਆਪਾਂ ਗਵਰਨਰ ਜਾਂ ਕਿਸੇ ਨੂੰ ਮਿਲ ਕੇ ਆਏ ਹਾਂ?
ਗਵਰਨਰ ਨੂੰ ਕੱਲ੍ਹ ਮਿਲਿਆ ਜੀ ਇਹ, ਇਹਨਾਂ ਦਾ ਵਫਦ ਸਾਡੇ ਦੋ ਸੈਨੇਟ ਮੈਂਬਰ ਗਏ ਸੀ, ਇੱਕ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਦੇ ਵਿੱਚ ਛੱਬੀ ਦੇ ਵਿੱਚ ਆਪਣੀ ਪਾਰਟੀ ਦੇ ਆ ਇੰਦਰਪਾਲ ਸਿੰਘ ਸਿੱਧੂ, ਇੱਕ ਰਵਿੰਦਰ ਸਿੰਘ ਬਿੱਲਾ
ਅੱਛਾ। ਹਾਂ।
ਉਹਨੀ ਹੈ
ਧਾਲੀਵਾਲ, ਇਹ ਤੇ ਨਾਲ ਉਹਨਾਂ ਦਾ ਸਰਕਾਰ ਦਾ ਵਫਦ ਸੀ।
ਉਹਨੇ ਕੀ ਕਿਹਾ?
ਉਹਨਾਂ ਨੇ ਕੁਛ ਨਹੀਂ ਜੀ, ਉਹ ਕਹਿੰਦੇ ਵੀ ਇਹ ਅਸੀਂ ਹਾਲੇ ਤੱਕ ਵਿਚਾਰ ਕਰਦੇ ਹਾਂ, ਅਸੀਂ ਤਾਂ ਵੀ ਇਕੱਤੀ ਮੈਂਬਰੀ ਜਿਹੜੀ ਆ ਵੀ ਇਹਦੇ ਤੇ ਲਾਗੂ ਕਰਾਂਗੇ ਤੇ ਅਸੀਂ ਨਹੀਂ ਉਹ ਇਕਾਨਵੇਂ ਵਾਲੀ ਕਰਨੀ।
ਕਹਿੰਦਾ ਇਹ ਗ੍ਰੈਜੂਏਟ ਕੌਨਸ਼ੀਅਸ ਤੇ ਜ਼ਿਆਦਾ ਅਟੈਕ ਕਰ ਰਹੇ ਆ ਤੇ ਜਿਹੜੀ ਗ੍ਰੈਜੂਏਟ ਕੌਨਸ਼ੀਅਸ ਸੀ ਉਹਦੀ ਸਾਨੂੰ ਲੋੜ ਨਹੀਂ।
ਅੱਛਾ।
ਹਾਲਾਂਕਿ ਹੁਣ ਭਾਜੀ ਵੀ, ਮੈਂ ਵੀ, ਅਸੀਂ ਗ੍ਰੈਜੂਏਟ ਚੋਂ ਜਿੱਤ ਕੇ ਆਉਂਦੇ ਹਾਂ ਜੀ।
ਹੂੰ।
ਜਿਹੜੇ ਸਟੂਡੈਂਟ ਰਿਲੇਟਡ ਇਸ਼ੂ ਹੈ ਜਾਂ ਜਿਹੜੇ ਅਲੂਮਨਾਈਜ਼ ਦੇ ਇਸ਼ੂ ਹੈ, ਉਹ ਅਸੀਂ ਉਹ ਚੱਕਦੇ ਹਾਂ।
ਹਾਂ, ਵੀਹ ਨੂੰ ਮੇਰੇ ਖਿਆਲ ਸੈਸ਼ਨ ਆ ਗਿਆ ਜੀ, ਹੈ ਨਾ? ਤੇ ਸਾਡਾ ਇਹੀ ਆ ਵੀ ਉਹ ਪਿਛਲੇ ਵੀ ਸੈਸ਼ਨ 'ਚ ਜਦੋਂ ਆਪਾਂ ਪਿਛਲੀ ਵਾਰੀ ਪ੍ਰੋਟੈਸਟ ਕਰਨ ਬੈਠੇ ਆ, ਉੱਥੇ ਸਾਰਿਆਂ ਨੇ ਕਿਹਾ ਤੁਸੀਂ ਵੀ ਆਵਾਜ਼ ਚੱਕੀ, ਪਰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਰਹਿੰਦੀ ਕੋਈ
ਹਾਂਜੀ, ਇਸ ਸੈਸ਼ਨ ਤਾਂ ਚੱਲਣ ਹੀ ਨਹੀਂ ਦਿੰਦੇ। ਇਹਨਾਂ ਦਾ ਫਿਕਸ ਮੈਚ ਕਾਂਗਰਸ ਤੇ ਬੀਜੇਪੀ ਦੇ ਵਿੱਚ ਹੁੰਦਾ ਹੈ।
ਜੀ।
ਹਫਤਾ ਭਰ ਤੁਸੀਂ ਰੌਲਾ ਪਾਓ, ਉਹਦੇ ਬਾਅਦ ਅਸੀਂ ਕਰਾਂਗੇ। ਪਰ ਪਾਰਲੀਮੈਂਟ ਵੀ ਇੱਕ ਮਜ਼ਾਕ ਹੀ ਬਣ ਛੱਡਿਆ ਹੈ।
ਮਜ਼ਾਕ ਸੇਮ ਇਹੀ ਆ ਜੀ।
ਉੱਥੇ ਕਿਹੜੀ ਕੁਝ ਹੁੰਦਾ ਹੈ ਉੱਥੇ?
ਅੱਜ ਇੱਥੇ ਇੰਨੇ ਦਿਨ ਹੋ ਗਏ ਆ ਬੱਚਿਆਂ ਨੂੰ ਪ੍ਰੋਟੈਸਟ ਕਰਦਿਆਂ ਨੂੰ। ਅੱਗੇ ਇੱਕ ਇਹਨਾਂ ਨੇ ਇੱਕ ਨਾਦਰਸ਼ਾਹੀ ਫਰਮਾਨ ਇੱਕ ਐਫੀਡੈਵਿਟ ਲਾਤਾ ਸੀ, ਜਿਹਦੇ ਵਿੱਚ ਜਿਹੜੇ ਫਸਟ ਈਅਰ ਵਾਲੇ ਵਿਦਿਆਰਥੀ ਆ ਤੇ ਉਹ ਨਾ ਕੋਈ ਪ੍ਰੋਟੈਸਟ ਕਰ ਸਕਦੇ ਆ, ਨਾ ਉੱਚੀ ਬੋਲ ਸਕਦੇ ਆ, ਨਾ ਕੋਈ ਗੱਲ ਕਰ ਸਕਦੇ।
ਹੂੰ। ਹੂੰ। ਅੱਛਾ।
ਹਾਂਜੀ, ਉਹਦੇ ਵਾਸਤੇ ਹਾਂਜੀ ਹਾਂਜੀ ਹਾਂਜੀ
ਉਹ ਕਿੰਨੇ ਇਹਨੇ ਵੀਸੀ ਨੇ?
ਐਫੀਡੈਵਿਟ ਸੀਗਾ ਕਿ ਜੇ ਤੁਸੀਂ ਪ੍ਰੋਟੈਸਟ ਕਰਨਾ ਹੈ ਤਾਂ
ਉਹਦੇ ਵਾ
ਹਾਂ।
ਉਹਦੇ ਲਈ ਵੀ ਪਹਿਲਾਂ ਪਰਮਿਸ਼ਨ ਲੈਣੀ
ਪਰਮਿਸ਼ਨ ਲਓ।
ਉਹ ਕਿੱਥੇ ਦਊਗਾ ਇਹ ਤਾਂ?
ਪਊਗੀ ਉਸ ਤੇ।
ਉਹ ਪ੍ਰੋਟੈਸਟ ਦਾ ਮਤਲਬ ਕੀ ਹੁੰਦਾ ਵੀ ਉਹ ਤਾਂ ਅੱਗੇ ਬੰਦਾ ਅੱਕਿਆ ਕਰਦਾ।
ਮਤਲਬ ਇਹ ਸਾਰਾ ਕੁਝ, ਹਾਂ, ਇਹ ਤਾਂ ਜੇ ਜੇਐਨਯੂ ਚ ਜਿਹੜਾ ਕੁਝ ਕੀਤਾ ਉਹ ਸਾਰਾ ਕੁਝ ਹੁਣ
ਐ ਤਾਂ ਕੋਈ
ਬਸ ਸੇਮ
ਇੱਥੇ।
ਪ੍ਰੋਟੈਸਟ ਹੋ ਹੀ ਨਹੀਂ ਸਕਦਾ ਨਾ।
ਸੇਮ ਹੈ। ਆ ਮੁੰਡਾ ਸੱਤ ਦਿਨ ਬਾਅਦ ਉਹਦੀ ਇੱਥੋਂ ਭੁੱਖ ਹੜਤਾਲ ਤੋਂ ਬਾਅਦ ਦੇ ਵਿੱਚ ਉਹ ਜਿਹੜਾ ਕੰਮ ਉਹ ਨਿਬੜਿਆ ਜੀ। ਤੇ ਉਹ ਵੀ ਇਹਨਾਂ ਨੇ ਸਾਡੇ ਸਾਰੇ ਵਰਕਰਾਂ ਨੇ ਇੱਕ ਤਰਫ ਯੂਨੀਵਰਸਿਟੀ ਵਾਲਾ ਬੰਦ ਹੀ ਕੀਤਾ ਜਾ ਕੇ ਉਹ ਸਾਰਾ ਇਹਨਾਂ ਨੇ ਤਾਂ ਹੀ ਜਾ ਕੇ ਨਿਬੜਿਆ।
ਪਤਾ ਨਹੀਂ ਕੀ ਇਹਨਾਂ ਨੂੰ ਸਾਰਾ ਕੁਝ ਹੀ ਅਜੀਬ ਜਿਹਾ ਕੰਟਰੋਲ।
ਕਰਵਾ ਦੇਣੇ।
ਆਰਾਮ ਸੇ ਬੈਠ ਕੇ।
ਇੱਕ
ਇੱਕ ਆਪਣਾ ਵੀਰ, ਜਿਹਦੇ ਤੇ ਪਿਛਲੇ ਸਾਲ ਇਹਨਾਂ ਪ੍ਰੋਟੈਸਟ ਕੀਤਾ ਸੀ।
ਇੱਕ ਮਿੰਟ।
ਨਹੀਂ, ਮੈਂ ਨੰਬਰ ਦੇਖ ਰਹੀ ਹਾਂ ਮੇਰੇ ਫੋਨ 'ਚ ਜੇ ਹੋ ਤਾਂ। ਹੁਣ ਤਾਂ ਛੱਡੇ ਸੱਤ ਸਾਲ ਹੋ ਗਏ ਨੇ।
WhatsApp ਤੇ ਨਹੀਂ ਹੈਗਾ ਮੈਮ ਨੰਬਰ।
ਹੂੰ, ਨਹੀਂ, ਉਹ ਬ- ਬਦਲ ਵੀ ਗਿਆ ਹੋਗਾ ਉਦੋਂ ਤੱਕ। ਇਹਦੇ 'ਚ ਦੇਖੋ, ਮੇਰੀ ਐਨਕ ਹੈ ਨਹੀਂ। ਧਰਮਿੰਦਰ ਪ੍ਰਧਾਨ ਟਾਈਪ ਪ੍ਰਧਾਨ ਟਾਈਪ ਕਰਕੇ ਦੇਖੋ।
ਇੱਕ ਇਹ ਮੁੰਡਾ ਆਪਣਾ ਚੀਮਾ ਜੀ, ਪਿਛਲੇ ਸਾਲ ਵੀ ਜਦੋਂ ਅਸੀਂ ਇੱਥੇ ਪ੍ਰੋਟੈਸਟ ਕੀਤਾ ਜੀ।
ਅੱਛਾ, ਕੌਣ?
ਆਹ ਵੀਰ,
ਤਰਨ ਚੀਮਾ ਜੀ, ਡੀਏਵੀ
ਅੱਛਾ
ਪਿਛਲੇ ਸਾਲ ਵੀ ਜਦੋਂ ਅਸੀਂ ਪ੍ਰੋਟੈਸਟ ਕੀਤਾ ਜੀ, ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ ਇਕੱਤੀ ਦਿਨ ਦਾ ਪ੍ਰੋਟੈਸਟ ਚੱਲਿਆ ਸੀ।
ਤੋਂ ਪ੍ਰਧਾਨ ਨੇ ਜੀ।
ਉਦੋਂ ਅਖੀਰ ਜਦੋਂ ਲਾਠੀ ਚਾਰਜ ਕੀਤਾ ਸੀ, ਇੱਕ ਵੀਰ ਇਹ ਵੀ ਸੀ ਆਪਣਾ, ਰਸੋਈ ਦਾ ਪਾਰਟੀ ਪ੍ਰੈਜ਼ੀਡੈਂਟ ਵੀ ਸੀ ਉਦੋਂ, ਇਹਦੇ ਤੇ ਵੀ ਪਰਚਾ ਦਰਜ ਹੋਇਆ ਸੀ। ਇਹਦੇ ਤੇ ਬੜਾ ਪ੍ਰੈਸ਼ਰ ਪਾਇਆ ਵੀ ਤੁਸੀਂ ਪੇਸ਼ ਹੋਵੋ ਤੇ ਸਾਡੇ ਨਾਲ ਆ ਕੇ ਨਿਬੇੜੋ, ਤੁਹਾਡੇ ਪਰਚੇ ਫਿਰ ਵਾਪਸ ਲਵਾਂਗੇ, ਪਰ ਇਹਨਾਂ ਪਰਵਾਹ ਨਹੀਂ ਕੀਤੀ। ਇਹਨਾਂ ਦੇ ਪਰਚਾ ਅੱਜ ਵੀ ਜਿਹੜੇ ਦੋ ਬੱਚੇ ਆ ਉਵੇਂ ਸਟੈਂਡ ਤੇ ਅੱਜ ਵੀ ਇਹ ਧਰਨੇ ਦੇ ਵਿੱਚ ਡਟ ਕੇ ਬੈਠੇ ਆ।
ਅੱਛਾ, ਸ਼ਾਬਾਸ਼ ਸ਼ਾਬਾਸ਼ ਛੋਟੇ ਵੀ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਨਹੀਂ, ਇਹ ਪੰਜਾਬੀਆਂ ਨੂੰ ਕੋਈ ਡਰ ਕੇ ਪਿੱਛੇ ਹਟਣ ਵਾਲੇ ਤਾਂ ਹੈ ਨਹੀਂ ਆਪਾਂ।
ਹਾਂਜੀ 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 ਹਾਂਜੀ।
ਪਤਾ ਨਹੀਂ ਕਿਸਾਨੀ ਅੰਦੋਲਨ ਤੋਂ ਬਾਅਦ ਇਹ ਸਮਝੇ ਕਿਵੇਂ ਨਹੀਂ ਅਜੇ ਤਾਈਂ।
ਉਸ ਕਿਸਾਨੀ ਅੰਦੋਲਨ ਤੋਂ ਵੀ ਇਹਨਾਂ ਸਬਕ ਨਹੀਂ ਲਿਆ ਜੀ।
ਹਾਂ,
ਇੱਕ ਮੈਮ, ਉਪ ਰਾਸ਼ਟਰਪਤੀ ਜੀ ਇੱਥੇ ਆਏ ਮੀਟਿੰਗ 'ਚ, ਸੈਨੇਟ ਮੈਂਬਰਾਂ ਦੀ ਮੀਟਿੰਗ ਹੋਈ ਸੀ।
ਸਾਡੇ ਨਾਲ ਜੀ ਇੱਕ ਘੰਟਾ ਮੀਟਿੰਗ ਹੋਈ।
ਹੁਣ ਨਵੇਂ ਵਾਲੇ ਕਿ ਪੁਰਾਣੇ?
ਪੁਰਾਣੇ ਪੁਰਾਣੇ ਜਗਦੀਪ ਧਨਖੜ ਹੋਣਾ ਨੇ।
ਜਗਦੀਪ ਸਿੰਘ ਜਗਦੀਪ ਸਿੰਗਲਾ, ਤੇ ਉਹ ਉਹਨਾਂ ਨਾਲ ਜਦੋਂ ਮੀਟਿੰਗ ਹੋਈ ਤੇ ਇਹਨਾਂ ਨੂੰ ਗੁੰਡੇ ਕਿਹਾ ਗਿਆ ਤੇ ਜਿਹੜੇ ਗ੍ਰੈਜੂਏਟ ਤੋਂ ਆਉਂਦੇ ਉਹ ਗੁੰਡੇ ਆ।
ਸਾਨੂੰ ਉਹਨਾਂ ਨੇ ਬੇਸਿਕਲੀ ਨਾ ਜੀ, ਹਾਂਜੀ, ਉਹਨਾਂ ਨੇ ਲਿਟਰਲੀ ਸਾਡੇ ਨਾਲ ਇੱਕ ਘੰਟਾ ਮੁਲਾਕਾਤ ਕੀਤੀ, ਗੋਲਡਨ ਜੁਬਲੀ ਦੇ ਵਿੱਚ ਬੈਠੇ ਗੱਲਾਂ ਬਾਤਾਂ ਕੀਤੀਆਂ।
ਅੱਛਾ, ਹਾਂ ਹਾਂ,
ਅਖੀਰ ਕਹਿੰਦੇ ਜੋ ਗ੍ਰੈਜੂਏਟ ਵਾਲੇ ਉਹ ਤੋਂ ਬਹੁਤ ਤੰਗ ਕਰਦੇ।
ਪਹਿਲੇ ਉਹਨਾਂ ਨੂੰ ਫਿੱਟ ਕੀਤਾ ਸੀ ਸਾਰਾ ਜੀ ਵੀ ਇਹ ਗ੍ਰੈਜੂਏਟ ਵਾਲੇ ਐਂ ਕਰਦੇ ਆ,
ਉਹ ਜੋ ਇੱਥੋਂ ਫੀਡਬੈਕ ਉਹਨਾਂ ਨੂੰ ਦਿੱਤੀ ਆ, ਗ੍ਰੈਜੂਏਟ ਵਾਲੇ ਇਹਨਾਂ ਨੂੰ ਤਾਂ ਭੈੜੇ ਲੱਗਦੇ ਆ, ਅਸੀਂ ਗਲਤ ਨੂੰ ਗਲਤ ਕਹਿੰਦੇ ਆ।
ਹੂੰ ਹੂੰ ਹੂੰ।
ਜਿੰਨੀ ਵਾਰੀ ਵੀ ਇਹ ਫੀਸ ਵਧਾਉਂਦੇ, ਅਸੀਂ ਕਹਿੰਦੇ ਨਹੀਂ ਵਧਾਉਣੀ।
ਸਾਨੂੰ ਕੰਮ ਨਹੀਂ ਨਾ ਜੀ ਕੋਈ ਇਹਨਾਂ ਦਾ ਹੀ। ਅਸੀਂ ਕਿਹੜਾ ਇਹਨਾਂ ਦੀ ਤਨਖਾਹੀਏ ਆ ਜੀ।
ਜਿੰਨੀ ਵਾਰੀ ਵੀ ਇਹ ਕੋਈ ਗਲਤ ਕੰਮ ਕਰਦੇ ਆ, ਨਹੀਂ। ਇਹ ਇੱਕ ਛਪੰਜਾ ਲੱਖ ਦੇ ਵਿੱਚ ਇੱਕ ਸਿਰਫ ਬ੍ਰਾਂਚ ਦੇ ਵਿੱਚ ਫਰਨੀਚਰ ਚੇਂਜ ਕੀਤਾ
ਮੈਂ ਮੀਡੀਆ 'ਚ ਰੱਖਾਂਗੇ ਆਪਾਂ, ਕੋਈ ਨਹੀਂ।
ਨਹੀਂ, ਮੈਂ ਤਾਂ ਅਜੇ ਤੁਹਾਡੀ ਗੱਲਾਂ ਸੁਣ ਰਹੀ ਹਾਂ ਮੇਰੇ ਵੀਰ, ਤੇ ਸੋਚ ਰਹੀ ਹਾਂ ਕਿ ਇਹ ਕਿੱਥੇ ਹੱਲ ਕਿਵੇਂ ਕਰੀਏ। ਤੁਹਾਡੀ ਅ, ਤੁਹਾਨੂੰ ਇਕੱਠੇ ਕਰਕੇ ਕੁਝ ਚੁਣੇ ਤੁਹਾਡੇ ਬੰਦਿਆਂ ਨੂੰ ਲੈ ਕੇ ਵਾਈਸ ਪ੍ਰੈਜ਼ੀਡੈਂਟ ਤੋਂ ਟਾਈਮ ਮੰਗੀਏ ਜਾਂ ਧਰਮਿੰਦਰ ਪ੍ਰਧਾਨ ਤੋਂ ਮੰਗੀਏ। ਮੈਂ ਤਾਂ ਉਹ ਸੋਚ ਰਹੀ ਹਾਂ ਕਿ ਇਹਦਾ ਹੱਲ ਕਰਨ ਵਾਸਤੇ ਉੱਪਰ ਤਾਈਂ ਆਵਾਜ਼ ਤਾਂ ਲੈ ਕੇ ਜਾਈਏ ਨਾ।
ਜੀ।
ਚੱਕੇਂਗੇ ਤਾਂ ਦੱਸ ਦੋ।
ਹਾਂਜੀ, ਮੈਂ ਹੁਣ ਦੋ ਹੀ ਬੇਨਤੀਆਂ ਕਰਨੀਆਂ ਨੇ। ਪਹਿਲੀ ਬੇਨਤੀ ਤਾਂ ਇਹੀ ਆ ਵੀ ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਹੋਈ ਪਾਰਟੀ ਆ ਨਾ, ਤੇ ਸੰਘਰਸ਼ ਹੀ ਹਰ ਇੱਕ ਚੀਜ਼ ਦਾ ਹੱਲ ਆ।
ਹੂੰ,
ਵੀ ਆਪਾਂ ਤਾਂ ਪਹਿਲਾਂ ਤਾਂ ਇਹ ਸੰਘਰਸ਼ ਕਰੀਏ।
ਉਹਨਾਂ ਦੇ ਨਾਲ ਕੋਈ ਪੀਏ ਹੋਊਗਾ ਉਹਨਾਂ ਦਾ, ਉਹਦਾ ਨੰਬਰ ਲੱਭੋ।
ਵੀ ਪਹਿਲਾਂ ਤਾਂ ਜੀ ਸ਼੍ਰੋਮਣੀ ਅਕਾਲੀ ਦਲ ਜਿਵੇਂ ਕਲੇਮ ਕਰਦੇ ਵੀ ਪੰਥ ਪੰਜਾਬ ਦੀ ਗੱਲ ਕਰਨ ਵਾਲੀ ਪਾਰਟੀ ਹੈ ਨਾ, ਸ਼੍ਰੋਮਣੀ ਅਕਾਲੀ ਦਲ ਨੂੰ ਮੂਹਰੇ ਲੱਗਣਾ ਚਾਹੀਦਾ ਗਾ। ਉੱਨੀ ਸੌ ਛਿਆਹਠ ਦੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਸੈਕਸ਼ਨ ਬਹੱਤਰ ਦੇ ਵਿੱਚ ਸੋਧ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਯੂਨੀਵਰਸਿਟੀ ਦਾ ਸਟੇਟਸ ਆ ਇੰਟਰ ਸਟੇਟ ਬਾਡੀ ਕਾਰਪੋਰੇਟ ਤੋਂ ਇੱਕ ਸਟੇਟ ਯੂਨੀਵਰਸਿਟੀ ਬਣੇ। ਪਹਿਲਾਂ ਇਹ ਆ ਜੀ। ਦੂਜੀ ਬੇਨਤੀ ਇਹ ਹੈ, ਤੁਸੀਂ ਪਾਰਲੀਮੈਂਟ ਦੇ ਵਿੱਚ ਹੁਣ ਸਾਡੇ ਨੁਮਾਇੰਦੇ ਹੋ, ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਵੀ ਪੇਸ਼ ਕਰ ਸਕਦੇ ਹੋ ਕਿ ਵੀ ਉੱਨੀ ਸੌ ਛਿਆਸਠ ਵਾਲੀ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਜਾਵੇ ਤੇ ਯੂਨੀਵਰਸਿਟੀ ਪੰਜਾਬ ਨੂੰ ਦਿੱਤੀ ਜਾਵੇ। ਜੇ ਯੂਨੀਵਰਸਿਟੀ ਦਾ ਸਟੇਟਸ ਸਟੇਟ ਯੂਨੀਵਰਸਿਟੀ ਦੇ ਵਿੱਚ ਕਨਵਰਟ ਹੁੰਦਾ ਜੀ, ਸੈਨੇਟ ਦੇ ਵਿੱਚ ਕਦੇ ਪ੍ਰੋਬਲਮ ਨਹੀਂ ਆਊਗੀ। ਇੱਥੇ ਕੋਈ ਬੀਜੇਪੀ ਆਰਐਸਐਸ ਦਖਲ ਅੰਦਾਜ਼ੀ ਵੀ ਨਹੀਂ ਕਰੂਗੀ। ਮੇਰੀਆਂ ਦੋ ਬੇਨਤੀਆਂ ਸੀਗੀਆਂ, ਪਲੀਜ਼ ਧਿਆਨ।
ਨਹੀਂ, ਉਹ ਤਾਂ ਠੀਕ ਹੈ, ਪਰ ਉੱਥੇ ਪ੍ਰਾਈਵੇਟ ਮੈਂਬਰ ਬਿੱਲ ਜਦੋਂ ਤੋਂ ਇਹ ਸਰਕਾਰ ਆਈ ਹੈ, ਇੱਕ ਵੀ ਮੈਨੂੰ ਇਹ ਮੇਰਾ ਫੋਰਥ ਟਰਮ ਹੈਗਾ, ਤਿੰਨ ਟਰਮਸ ਤੱਕ ਕਿਸੇ ਨਏ ਬੰਦੇ ਦਾ ਪ੍ਰਾਈਵੇਟ ਮੈਂਬਰ ਬਿੱਲ ਹੀ ਨਹੀਂ ਇੰਟਰੋਡਿਊਸ ਹੋਇਆ, ਕਿਉਂਕਿ ਇਹਨਾਂ ਦੀ ਕਮੇਟੀ ਪਾਸ ਹੀ ਨਹੀਂ ਕਰ ਰਹੀ ਹੈ। ਸੋ ਉਹ ਤਾਂ ਪ੍ਰਾਈਵੇਟ ਮੈਂਬਰ ਬਿੱਲ ਦੀ ਕਮੇਟੀ ਇਹਨਾਂ ਦੀ ਬੈਠਦੀ ਹੈ।
ਨਹੀਂ ਬੀਬਾ ਜੀ, ਇੱਕ ਰਿਕੁਐਸਟ ਇਹ ਵੀ ਹੈ ਕਿ ਜਿਵੇਂ ਤੁਸੀਂ ਹੁਣ ਅਕਾਲੀ ਦਲ ਜਿਹੜੇ ਉਹਦੀ ਗੱਲ ਕਰੀਏ, ਅਕਾਲੀ ਦਲ ਆਪ ਇਨੀਸ਼ੀਏਟਿਵ ਲੈ ਕੇ, ਜਿਵੇਂ ਚੰਡੀਗੜ੍ਹ ਦਾ ਕਲੇਮ ਹੈਗਾ ਜਾਂ ਪਹਿਲਾਂ ਵੀ ਬਾਦਲ ਸਾਹਿਬ ਨੇ ਇੱਕ ਦੋ ਵਾਰੀ ਮਤਲਬ ਰੈਲੀਆਂ ਕਾਲ ਕਰੀ, ਮਤਲਬ ਆਪ ਪੰਜਾਬ 'ਚ ਤੁਸੀਂ ਇਹਨੂੰ ਆਪਦਾ ਮੁੱਦੇ ਵਾਂਗੂ ਟੇਕ ਅਪ ਕਰਕੇ ਕਿ ਪੰਜਾਬ 'ਚ ਮਤਲਬ ਤੁਹਾਡਾ।
ਬਾਕੀ ਜਿੱਥੇ ਬੋਲਣ ਨਹੀਂ, ਤੁਸੀਂ ਸਾਰੇ ਨੌਜਵਾਨ ਸਾਥ ਦਿਓ, ਅਸੀਂ ਤਾਂ ਲੜਾਈ ਲੜਨ ਜੋਗੇ।
ਤੇ ਦਫ਼ਤਰ।
ਅੱਜ ਸਾਨੂੰ ਕਮਜ਼ੋਰ, ਜਦੋਂ ਤੋਂ ਅਕਾਲੀ ਦਲ ਕਮਜ਼ੋਰ ਹੋਇਆ, ਪੰਜਾਬ ਦੇ ਹਰ ਹੱਕ ਦੇ ਉੱਤੇ ਡਾਕਾ ਪਿਆ ਹੈ।
ਪਿਆ ਜੀ।
ਹੁਣ ਤੁਸੀਂ ਸਾਰੇ ਇਕੱਠੇ ਹੋ ਜਾਓ, ਅਸੀਂ ਤਾਂ ਸਾਹਮਣੇ ਲੱਗਣ ਨੂੰ ਤਿਆਰ ਹਾਂ। ਇਹਨਾਂ ਨੇ ਮੇਰੇ ਵੀ ਸਾਡੇ ਜਿਹੜੀ ਤੁਸੀਂ ਇੰਟਰਸਟੇਟ ਬਾਡੀ ਦੀ ਗੱਲ, ਸਾਡੀ ਐਸਜੀਪੀਸੀ ਵੀ ਇੰਟਰਸਟੇਟ ਬਾਡੀ ਚੱਕ ਕੇ ਹਰਿਆਣਾ ਤੋੜ ਕੇ ਕਰਤਾ, ਉਹਨਾਂ ਨੇ ਇਲੈਕਸ਼ਨ ਕਰਾ ਕੇ ਕਬਜ਼ੇ ਵੀ ਕਰ ਲਏ।
ਹਰਿਆਣਾ ਤੋੜ ਕੇ ਦਿੱਲੀ।
ਸੋ ਇਹ ਤਾਂ ਹਰ ਲੜਨਾ ਲੜਨਾ
ਤਾਂ ਹੀ ਅੱਜ ਵੀ
ਧੱਕਾ ਹੀ ਕਰ ਰਿਹਾ,
ਪੈਂਦਾ ਹੈ,
ਸਾਰਿਆਂ ਨੂੰ
ਲੜਨਾ ਪੈਣਾ।
ਜੇ ਲੜੋਗੇ ਤਾਂ ਕੁਝ ਮਿਲੂਗਾ।
ਲੜਨਾ ਪੈਣਾ ਵੀ ਅੱਜ ਕਿਸੇ
ਜੇ
ਪਿਛਲੀ
ਇੱਕ ਸਿਆਸੀ ਧਿਰ ਦਾ ਉਹ ਨਹੀਂ ਹੋਇਆ ਵੀ ਕਿਸੇ ਟਾਈਮ ਚਲੋ ਵੀ ਤੁਹਾਡੀ ਜਦੋਂ ਸਰਕਾਰ ਰਹੀ ਹੈ, ਤੁਸੀਂ ਵੀ ਨਾ ਐਨਓਸੀ ਦਿੱਤੀ ਹੈ, ਪਰ ਉਹ ਵਾਪਸੀ ਹੋਇਆ ਚਲੋ,
ਨਹੀਂ
ਚੌਵੀ ਘੰਟੇ
ਪਰ ਅੱਜ ਅੱਜ ਸਮਾਂ ਇਹੀ ਹੈ ਵੀ ਅੱਜ ਸਾਰਿਆਂ ਨੂੰ ਇਕੱਠੇ ਹੋ ਕੇ ਵੀ ਇਹਨੂੰ ਕਲੇਮ ਕਰੀਏ ਆਪਾਂ ਯੂਨੀਵਰਸਿਟੀ ਨੂੰ ਵੀ ਜੇ।
ਉਹਦੇ ਦਰਸ਼, ਉਹਦੇ ਵਿੱਚ ਮੈਂ ਇੱਕ ਜ਼ਰੂਰ ਕਲੀਅਰੀਫਾਈ ਕਰਦਾ, ਉਹ ਜਿਹੜਾ ਦਿੱਤਾ ਸੀਗਾ ਆਪਣੇ ਨਾ ਐਨਓਸੀ ਦਿੱਤੀ ਸੀ, ਉਹਦੇ ਵਿੱਚ ਇਹ ਸੀ ਕਿ ਸਟਰਕਚਰ ਜਾਂ ਸਟੇਟਸ ਚੇਂਜ ਨਹੀਂ ਹੋਊਗਾ,
ਹਾਂਜੀ,
ਉਹ ਸੇਮ ਰਹੂਗਾ, ਸਿਰਫ
ਸੇਮ
ਐਂਡ ਸਰ
ਫੰਡਿੰਗ ਨਹੀਂ।
ਰਹੂਗਾ। ਫਿਰ ਫਿਰ ਦੂਜੀ ਗੱਲ, ਫਿਰ ਲੁਧਿਆਣੇ ਬੁੱਧੀਜੀਵੀਆਂ ਨੇ ਬਾਦਲ ਸਾਹਿਬ ਨੂੰ ਕਿਹਾ ਸੀ ਵੀ ਇਹ ਸਾਡੇ ਪੱਖ ਦਾ ਫੈਸਲਾ ਨਹੀਂ ਹੈ, ਤੇ ਉਹਨਾਂ ਨੇ ਚੌਵੀ ਘੰਟਿਆਂ ਦੇ ਵਿੱਚ ਵਾਪਸ ਲੈ ਲਿਆ ਸੀ।
ਸਰਕਾਰ ਨੂੰ ਪੁੱਛੇ ਬਿਨਾਂ ਤਾਂ ਉਸ ਤਰ੍ਹਾਂ ਵੀ ਕੁਝ ਨਹੀਂ ਕਰ ਸਕਦੇ।
ਇੱਥੇ ਤਾਂ ਇਹਨਾਂ ਨੂੰ ਅਸੀਂ ਕਹਿੰਦੇ ਆ ਸਾਲ ਹੋ ਗਿਆ ਪਿੱਟ ਪਿੱਟ ਕੇ ਇਹਨਾਂ ਨੂੰ ਮਰਦਿਆਂ ਨੂੰ, ਇਹਨਾਂ ਦੇ ਕੋਈ ਗੱਲ ਹੀ ਨਹੀਂ
ਆ ਲਾਸਟ ਈਅਰ ਆਪਾਂ ਕਿੰਨੀ
ਲਾਸਟ
ਕੀਤੀ।
ਕੋਸ਼ਿਸ਼ ਕੀਤੀ ਹੈ,
ਈਅਰ ਅਸੀਂ ਮਤਲਬ ਸਾਲ ਹੋ
ਇੱਕੀ
ਇਹਨੂੰ ਸਮਝ ਹੀ
ਗਿਆ ਇੱਥੇ
ਦੇ ਵਿੱਚ ਵੀ
ਨਹੀਂ
ਧਰਨਾ
ਕਿੰਨੀ ਕੋਸ਼ਿਸ਼ ਕੀਤੀ ਜੀ
ਇੱਕ ਸਾਲ ਪਹਿਲੇ
ਲਾਇਆ ਜਥੇ
ਅਸੀਂ ਮਿਲਣ ਦੀ ਵੀ ਸਾਨੂੰ ਮਿਲੋ, ਸਾਡੀ ਗੱਲ ਸੁਣੋ, ਗੱਲ ਹੀ ਨਹੀਂ ਸੁਣੀ।
ਸਾਡੀ ਟਰਮ ਖਾ ਗਿਆ ਜੀ। ਇਹ ਲੀਪ ਈਅਰ ਦੇ ਵਿੱਚ ਹੁੰਦਾ ਹੁੰਦਾ ਸੀ, ਲੀਪ ਈਅਰ ਦੇ ਵਿੱਚ ਇਲੈਕਸ਼ਨ ਹੁੰਦਾ ਸੀ ਸੈਨੇਟ ਦਾ, ਕੈਲੰਡਰ ਦੇ ਵਿੱਚ ਰੂਲ ਹੈ ਬਣਿਆ।
ਸਮਝ ਹੀ ਨਹੀਂ ਹੈਗੀ ਤਾਂ। ਅੱਛਾ,
ਇਹਨਾਂ ਨੇ ਕਰੋਨਾ ਦਾ ਬਹਾਨਾ ਲਾ ਕੇ ਪਿਛਲੀ ਵਾਰੀ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਕਰਾਇਆ, ਉਹ ਵੀ ਆ ਰਵਿੰਦਰ ਬਿੱਲੇ ਹੋਣਾ ਨੇ ਇਹਨਾਂ ਨੇ ਇਨੀਸ਼ੀਏਟ ਲਿਆ, ਇਹਨੀ ਧਰਨਾ ਲਾਇਆ ਤਾਂ ਜਾ ਕੇ ਉਸ ਇਲੈਕਸ਼ਨ ਦੀਆਂ ਵੀ ਇਹਨਾਂ ਨੇ ਚਾਰ ਡੇਟਾਂ ਚੇਂਜ ਕੀਤੀਆਂ, ਅੱਜ ਰੱਖ ਲੈਣ ਕੱਲ੍ਹ ਕਰ ਦੇਣ, ਅੱਜ ਰੱਖ ਦੇਣ ਕੱਲ੍ਹ ਕਰ ਦੇਣ।
ਹੂੰ
ਫਿਰ ਇਹਨਾਂ ਨੇ ਜੋ ਪੰਜਾਬੀ ਕਰ ਸਕਦੇ ਹੋਏ, ਨਾਲੇ ਇਹਦੀ ਕੁੱਤੇ ਖਾਣੀ ਵੀ ਕਰਾਈ ਪੰਜਾਬੀ 'ਚ, ਮਤਲਬ ਸੌ ਗੰਢਾਂ ਤੇ ਸੌ ਜੁੱਤੀਆਂ ਖਾ ਕੇ ਵੀ ਇਲੈਕਸ਼ਨ ਕਰਵਾਇਆ। ਪਰ ਇਹਨਾਂ ਨੇ ਉਸ ਟਾਈਮ ਤੋਂ ਹੀ ਇਹ ਪ੍ਰੋਬਲਮ ਮੈਡਮ ਪਈ ਸੀ। ਇਹਨਾਂ ਨੇ ਨਾ ਇੱਕ ਜਦੋਂ ਆਰ ਐਸ ਐਸ ਦੇ ਵਾਈਸ ਚਾਂਸਲਰ ਆਏ ਰਾਜਕੁਮਾਰ, ਪਹਿਲੇ ਬੜਾ ਸਮੂਥਲੀ ਚੱਲਦਾ ਰਿਹਾ, ਸੈਨੇਟ ਸਿੰਡੀਕੇਟ ਚੱਲਦੀ ਹੈ ਇੱਥੇ ਵਿੱਚ ਕਈ ਸਾਲਾਂ ਦੀ ਹੈ।
ਹੂੰ ਹਾਂ, ਕਈ ਸਾਲਾਂ ਦੀ ਤਾਂ ਚੱਲ ਰਹੀ ਹੈ, ਮਤਲਬ ਸੌ ਸਾਲ ਤੋਂ ਚੱਲ ਰਹੀ ਹੋਣੀ ਹੈ।
ਟਰਮ ਵੀ ਖਾ ਗਏ ਮੈਮ ਇੱਕ ਸਾਲ।
ਹਾਂਜੀ, ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਨਾ ਕੋਈ ਤੇ ਬੀਜੇਪੀ ਨਾ ਕਾਂਗਰਸ ਨਾ ਅਕਾਲੀ ਦਲ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਸੀ। ਜਦੋਂ ਇਹਨਾਂ ਨੇ ਉਹ ਬੰਦਾ ਵਾਈਸ ਚਾਂਸਲਰ ਲਿਆਂਦਾ, ਉਹਨੇ ਆ ਕੇ ਆਉਂਦੇ ਸਾਰੀ ਸਾਰੀਆਂ ਪੋਸਟਾਂ ਦੇ ਉੱਤੇ ਆਪਣੇ ਬੰਦੇ ਫਿੱਟ ਕਰਨੇ ਸ਼ੁਰੂ ਕਰ। ਇੱਕ ਡੀਐਸਡਬਲਯੂ ਸੀਗੇ ਇਮੈਨੂਅਲ ਨਾਰ, ਉਹ ਪਹਿਲੇ ਇੱਥੇ ਵਰਕ ਕਰਦੇ ਸੀ, ਉਹਦੇ ਵਾਸਤੇ ਉਹਨਾਂ ਨੂੰ ਲਾਹ ਕੇ ਇੱਕ ਹੋਰ ਬੰਦਾ ਲਾਤਾ। ਪਰ ਉਸ ਟਾਈਮ ਯੂਨੈਨਿਮਸਲੀ ਸਾਰਿਆਂ ਨੇ ਫਿਰ VOTING ਹੋਈ, ਫਿਰ ਉਹ ਜਿਹੜੇ ਮੈਨੂਅਲ ਨਾਰ ਹੀ ਆ ਉਹੀ ਡੀਐਸਡਬਲਯੂ ਲੱਗੇ।
ਹੂੰ ਹੂੰ
ਉਸ ਦਿਨ ਇਹਨਾਂ ਦੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਹੁਣੀ ਉਹ ਵਿੱਚ ਹਾਊਸ ਦੇ ਵਿੱਚ ਇਹ ਗੱਲ ਕਹਿ ਕੇ ਗਏ ਕਿ ਅਸੀਂ ਤਾਂ ਤਿੰਨ ਸੌ ਸੱਤਰ ਤੋੜ ਦਿੱਤੀ, ਸੈਨੇਟ ਕੀ ਚੀਜ਼ ਹੈ।
ਹੂੰ
ਤੇ ਕਿਰਨ ਖੇਰ ਮੈਡਮ, ਮੈਂ ਚਲੋ ਕਹਿਣਾ ਨਹੀਂ ਚਾਹੁੰਦਾ ਸੀ ਵੀ ਜਿਸ ਲੈਂਗੁਏਜ ਦੇ ਵਿੱਚ ਉਹਨਾਂ ਨੇ ਉਸ ਹਾਊਸ ਦੇ ਵਿੱਚ ਗੱਲ ਕੀਤੀ ਆ, ਤਾਂ ਮੈਨੂੰ ਤਾਂ ਮੈਂ ਯਕੀਨ ਕਰਿਓ ਕਿ ਬੁਲਾਉਣ ਨੂੰ ਵੀ ਜੀਅ ਨਹੀਂ ਕਰਦਾ ਸੀ ਉੱਧਰ ਨੂੰ ਦੇਖਣ।
ਹੂੰ ਅੱਛਾ,
ਉੱਥੇ ਵੀ ਆਪਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਵੀ ਚਿੰਤਾ ਨਾ ਕਰਿਓ, ਵੀ ਇਹ ਜੇ ਐਂਡ ਕੇ ਨਹੀਂ, ਵੀ ਇਹ ਪੰਜਾਬ ਆ, ਵੀ ਜਦੋਂ ਤੁਸੀਂ ਕਰੋ।
ਹੂੰ ਹੂੰ
ਪਰ ਉਹ ਉਸ ਆਪਣੇ ਮਨਸੂਬੇ ਤੇ ਉਦੋਂ ਲੱਗੇ ਰਹੇ, ਉਹਨਾਂ ਨੇ ਹੌਲੀ ਹੌਲੀ ਉਹ ਸਾਰਾ ਕੁਝ ਕੈਪਚਰ ਕਰ ਲਿਆ, ਸਾਡੇ ਵਾਲੇ ਸੁੱਤੇ ਰਹੇ। ਫੈਕਲਟੀ ਦੇ ਮੈਡਮ ਇਲੈਕਸ਼ਨ ਹੁੰਦੇ ਆ, ਉਹ ਇਲੈਕਸ਼ਨ 'ਚ ਸਾਡੇ ਛੇ ਜਿਹੜੇ ਫੈਲੋ ਆ ਉਹ ਚੁਣੇ ਜਾਂਦੇ ਆ, ਚੁਣ ਗਏ। ਉਹਨਾਂ ਨੂੰ ਇਹਨਾਂ ਨੇ ਅਪਾਇੰਟਮੈਂਟ ਹੀ ਨਹੀਂ ਦਿੱਤੀ ਕਿ ਇਹ ਚੁਣੇ ਗਏ।
ਲਓ, ਅੱਛਾ,
ਉਹ ਕੋਰਟ 'ਚ ਚਲੇ ਗਏ, ਉਹ ਮਾਮਲਾ ਲਟਕ ਗਿਆ ਤੇ ਉਹ ਕੰਮ ਖਤਮ ਹੋ ਗਿਆ।
ਤੇ ਉੱਥੇ ਲਟਕ ਗਿਆ। ਇਹਨਾਂ ਨੇ ਤਾਂ ਚੰਡੀਗੜ੍ਹ ਵੀ ਜਿਹੜੀ ਆਪਣੀ ਕੈਪੀਟਲ ਹੈ, ਉਹਨੂੰ ਵੀ ਨਾਰਮਲ ਯੂਟੀ ਬਣਾ ਛੱਡਿਆ ਹੈਗਾ, ਉਹ ਸੱਠ ਚਾਲੀ ਰੇਸ਼ੋ।
ਉਹਨਾਂ ਪੀਏ ਨੂੰ ਵੀ ਕਹਿੰਦਾ ਕਹਿੰਦਾ ਗਏ ਵੀ ਕਿਤੇ ਰਿਮੋਟ ਏਰੀਆ ਜਾਂ ਫੋਨ ਲੱਗ ਨਹੀਂ ਰਿਹਾ।
ਸੈਕਟਰੀ ਕੌਣ ਹੈਗਾ? ਉਹਨੂੰ
ਉਹ ਅਰੁਣ ਨੂੰ ਆਖਿਆ ਮੈਂ ਭੇਜ।
ਨਹੀਂ, ਉਹਨੂੰ ਉਹਨੂੰ ਪੁੱਛੋ ਸੈਕਟਰੀ ਇਸ ਟਾਈਮ ਕੀ ਟਾਈਮ ਕੀ ਹੋਇਆ ਇਸ ਟਾਈਮ ਦਾ? ਪੰਜ ਹੋ ਗਿਆ।
ਪੌਣੇ ਸੱਤ ਹੋ ਗਏ।
ਫਿਰ ਤਾਂ ਸੈਕਟਰੀ ਵੀ ਨਹੀਂ ਮਿਲੂਗਾ ਦਫ਼ਤਰ 'ਚ।
ਹਾਂਜੀ,
ਦਰਸ਼ਨ।
ਚਲਿਏ।
ਮੈਂ ਕਰਦੀ ਹਾਂ ਫਿਰ ਬੰਟੀ ਦੇ ਨਾਲ ਕੋਆਰਡੀਨੇਟ ਕਰਕੇ ਜਾਂ ਤੁਹਾਡੇ ਨਾਲ ਕੋਆਰਡੀਨੇਟ ਕਰਕੇ ਨਾ ਮੈਂ ਕੱਲ ਚਿੱਠੀ ਲਿਖਵਾਉਂਦੀ ਹਾਂ ਆਪਣੇ ਦਫ਼ਤਰ ਤੋਂ।
ਹਾਂਜੀ ਜੀ ਮੈਮ, ਹਾਂਜੀ, ਠੀਕ ਹੈ ਜੀ।
ਇੱਕ ਮੈਮ
ਇੱਕ ਕੌਣ ਪੰਜ ਬੰਦਿਆਂ
ਸੀਕਰੀ ਸਾਹਿਬ ਕਰ ਲੈਣਗੇ ਜੀ ਕੋ- ਆਪਣੇ ਅਹ, ਸੀਕਰੀ ਸਾਹਿਬ ਸੈਨੇਟ ਸਿੰਡੀਕੇਟ ਦੇ ਵੀ ਮੈਂਬਰ ਰਹੇ ਜੀ।
ਹਾਂਜੀ
ਪੰਜ ਬੰਦਿਆਂ ਦਾ ਵਫਦ ਕਹਿ ਦਈਏ।
ਹਾਂਜੀ ਹਾਂਜੀ, ਪੰਜ ਦਾ ਹੋ ਜੇ, ਸੱਤ ਦਾ ਹੋ ਜੇ, ਸੈਨੀਕੇਟ ਇਹਨਾਂ ਦੇ ਸਿੰਡੀਕੇਟ ਦੇ ਮੈਂਬਰ ਹੋ ਜਾਣ ਤੇ ਕੋਈ ਸਟੂਡੈਂਟਸ ਜੀ
ਹਾਂਜੀ,
ਤੁਸੀਂ ਐ ਕਰੋ, ਇੱਕ ਤਾਂ ਤੁਸੀਂ ਸਾਰੇ ਚਿੱਠੀ ਲਿਖ ਕੇ ਹਰੇਕ ਐਮਪੀ ਨੂੰ ਕਹੋ
ਠੀਕ ਹੈ ਜੀ,
ਜੀ।
ਕਿ ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈ ਕੇ ਸਾਰੇ ਤੇਰਾਂ ਦੇ ਤੇਰਾਂ ਐਮਪੀ ਜਾਣ।
ਇਕੱਠੇ ਜਾਣ।
ਠੀਕ ਹੈ ਜੀ, ਠੀਕ ਹੈ ਜੀ,
ਬੀਜੇਪੀ ਦੀ ਐਮਪੀਜ਼ ਨੂੰ ਵੀ ਕਹੋ ਕਿ ਸਾਰੇ ਐਮਪੀਜ਼ ਜਾ ਕੇ ਪ੍ਰਧਾਨ ਮੰਤਰੀ ਨੂੰ ਮਿਲਣ।
ਠੀਕ।
ਮੇਰੇ ਹਿਸਾਬ ਨਾਲ ਤੇ ਜੇ ਤੁਸੀਂ
ਇਹ ਅਸੀਂ ਪਿਛਲੇ ਸਾਲ ਵੀ ਕੀਤਾ ਸੀ ਵੈਸੇ ਵੀ, ਜਿੱਥੇ ਜਿੱਥੇ ਕਿਤੇ ਸਾਡਾ ਜ਼ੋਰ ਚੱਲਿਆ ਸੀ, ਸਾਰਿਆਂ ਕੋਲ ਗਏ ਜਾਂ ਮੇਲ ਵੀ ਕੀਤੀ ਹੈ, ਪਰ ਉਹਦਾ ਰਿਸਪਾਂਸ ਕਿਸੇ ਵੱਲੋਂ ਨਹੀਂ ਸੀ ਆਇਆ ਉਦੋਂ।
ਫਿਰ
ਤੁਸੀਂ ਨਾ ਜੀ, ਤੁਸੀਂ ਚਿੱਠੀ,
ਵੀ ਜਿੱਥੇ ਕਿਤੇ ਸਾਨੂੰ ਆਪ ਗਏ ਆ ਜਾਂ ਅਸੀਂ ਮੇਲ ਕੀਤਾ,
ਨਹੀਂ, ਤੁਸੀਂ ਇਹਨਾਂ ਨੂੰ ਬੀਜੇਪੀ ਵਾਲੇ ਇਹਨਾਂ ਦੇ ਪ੍ਰਧਾਨ ਨੂੰ ਕਹਿ ਦਿਓ ਟਾਈਮ ਪੀਐਮ ਤੋਂ ਦਿਲਵਾ ਦੇ, ਕਿ ਮੇਰੇ ਕਹੇ ਤਾਂ ਪੀਐਮ ਨੇ ਟਾਈਮ
ਚਲੋ ਆਪਾਂ ਮੰਗਦੇ
ਉਹੀ ਆ
ਦੇਣਾ ਨਹੀਂ ਮੈਨੂੰ।
ਹਾਂ ਜੀ ਟਾਈਮ, ਆਪਾਂ ਆਪਾਂ ਐਮਪੀਜ਼ ਨੂੰ ਵੀ ਲਿਖਦੇ ਹਾਂ।
ਵੀ ਜਿਹੜੀ ਤੁਹਾਡੇ ਨਾਲ ਉੱਥੇ ਉੱਥੇ ਹੋ ਰਹੀ ਹੈ ਪਾਰਲੀਮੈਂਟ 'ਚ, ਉਹ ਸੇਮ ਇੱਥੇ ਹੋ ਰਹੀ ਹੈ।
ਕੇਂਦਰ ਦੀ ਸਰਕਾਰ ਦਾ ਹਰ ਪੱਖੋਂ ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਪਿਛਲੇ ਚਾਰ ਸਾਲਾਂ ਤੋਂ ਆਪਾਂ ਦੇਖ ਰਹੇ ਹਾਂ, ਖਾਸ ਤੌਰ ਤੇ ਜਦੋਂ ਤੋਂ ਆਮ ਆਦਮੀ ਦੀ ਸਰਕਾਰ ਬਣੀ ਹੈ। ਬਣਨ ਸਾਰ ਭਾਵੇਂ ਇਹ ਸਰਕਾਰ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਗਿਣਤੀ ਦੇ ਨਾਲ ਇੰਨੀ ਸਟਰੋਂਗ ਮੈਜੋਰਿਟੀ ਦੇ ਨਾਲ ਬਣਾਈ ਕਿ ਅਸੀਂ ਸੋਚਦੇ ਸੀ ਕਿ ਤਕੜੇ ਹੋ ਕੇ ਪੰਜਾਬ ਦੀ ਹੱਕਾਂ ਦੀ ਲੜਾਈ ਲੜਨਗੇ, ਲੇਕਿਨ ਲੜਨਾ ਤਾਂ ਕੀ, ਇਹਨਾਂ ਦੀ ਤਾਂ ਰੀੜ੍ਹ ਦੀ ਹੱਡੀ ਤੱਕ ਲੱਗਦਾ ਨਹੀਂ ਹੈਗੀ। ਬਣਨ ਸਾਰ ਹੀ ਮੁੱਖ ਮੰਤਰੀ ਨੇ ਜਾ ਕੇ ਪਹਿਲੇ ਤਾਂ ਅੱਧਾ ਪੰਜਾਬ ਬੀਐਸਐਫ ਦੇ ਹਵਾਲੇ ਕਰਤਾ ਕਿ ਜੀ ਕਾਨੂੰਨ ਵਿਵਸਥਾ ਵਧੀਆ ਹੋ ਜਾਊਗੀ ਤੇ ਨਸ਼ੇ ਖਤਮ ਕਰਨ 'ਚ, ਕ੍ਰਾਸ ਬਾਰਡਰ ਨਸ਼ੇ ਦੇ ਨਾਲ ਲੜਾਈ ਲੜਨ ਜੋਗੇ ਹੋ ਜਾਣਗੇ। ਲੇਕਿਨ ਹੈਰਾਨੀ ਦੀ ਗੱਲ ਕਿ ਅੱਧਾ ਪੰਜਾਬ ਬੀਐਸਐਫ ਸੈਂਟਰ ਦੇ ਥੱਲੇ ਹੋਏ ਤੇ ਕਾਨੂੰਨ ਵਿਵਸਥਾ ਦੀ ਜਿਹੋ ਜਿਹੀ ਧੱਜੀਆਂ ਨੇ ਪੰਜਾਬ 'ਚ, ਕੋਈ ਕਿਸੇ ਕੋਨੇ 'ਚ ਹੁਣ ਤੱਕ ਘਰਾਂ 'ਚ ਵੀ ਸੁਰੱਖਿਅਤ ਨਹੀਂ ਹੈ, ਇਹੋ ਜਿਹਾ ਗੈਂਗਸਟਰਾਂ ਦਾ ਰਾਜ ਚੱਲ ਰਿਹਾ ਤੇ ਨਸ਼ੇ ਜਿੰਨੇ ਕ੍ਰਾਸ ਬਾਰਡਰ ਆਏ ਨੇ after B S F has taken over, ਉਹ ਮੈਂ ਕਹਿ ਸਕਦੀ ਹਾਂ ਜਦ ਅਕਾਲੀ ਦਲ ਦੇ ਸਮੇਂ ਓਨੇ ਡਰੋਨ ਨਹੀਂ ਆਉਂਦੇ ਸੀ ਜਿੰਨੇ ਅੱਜ ਆ ਰਹੇ ਨੇ। ਸੋ ਸਭ ਤੋਂ ਪਹਿਲੇ ਕੰਪਰੋਮਾਈਜ਼ ਇਹਨੇ ਕੀਤਾ ਸਾਡੀ ਸਿਕਿਉਰਿਟੀ ਦੇ ਨਾਲ ਤੇ ਕ੍ਰਾਸ ਬਾਰਡਰ ਨਸ਼ੇ ਦੀ ਨਾਰਕੋ ਟੈਰਰਿਜ਼ਮ ਜਿਹੜੀ ਚੱਲ ਰਹੀ ਸੀ, ਉਹ ਪੂਰਾ ਸੈਂਟਰ ਦੇ ਹੱਥ ਤੇ ਬੀਐਸਐਫ ਨੂੰ ਦਿੱਤਾ, and they have totally failed to stop either gangster Raj or to stop cross border narco terrorism. ਉਹਦੇ ਬਾਅਦ ਲਗਾਤਾਰ ਜੇ ਮੈਂ ਚੰਡੀਗੜ੍ਹ ਦੀ ਵੀ ਗੱਲ ਕਰਾਂ, ਜਿਹੜਾ ਇੱਕ ਸੱਠ ਚਾਲੀ ਰੇਸ਼ੋ 'ਚ ਇੱਥੇ ਜਿੰਨੇ ਵੀ ਆਫੀਸਰਸ ਹੁੰਦੇ ਸੀ ਪੰਜਾਬ ਤੇ ਹਰਿਆਣਾ 'ਚ ਸੱਠ ਚਾਲੀ ਰੇਸ਼ੋ 'ਚ ਰਿਕਰੂਟ ਹੁੰਦੇ ਸੀ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਇਹ ਸਿਰਫ ਹਰਿਆਣੇ ਦੀ ਟੈਂਪਰੇਰੀ ਰਾਜਧਾਨੀ ਸੀ ਜਦੋਂ ਤਾਈਂ ਉਹਨਾਂ ਦੀ ਆਪਣੀ ਨਹੀਂ ਬਣ ਜਾਂਦੀ। ਲੇਕਿਨ ਲਗਾਤਾਰ ਸਰਕਾਰਾਂ ਨੇ ਸਾਡਾ ਹੱਕ ਮਾਰਿਆ ਤੇ ਇਹ ਸਰਕਾਰ ਨੇ ਤਾਂ, ਬੀਜੇਪੀ ਸਰਕਾਰ ਨੇ ਸਾਰੀ ਲਿਮਿਟਸ ਕ੍ਰਾਸ ਕਰਕੇ ਉਹ ਸੱਠ ਚਾਲੀ ਰੇਸ਼ੋ ਖਤਮ ਕਰਕੇ ਇਹਨੂੰ ਇੱਕ ਨਾਰਮਲ ਯੂਟੀ ਬਣਾ ਕੇ, ਮਤਲਬ ਦੇਸ਼ ਤੇ ਜਿੱਥੋਂ ਮਰਜ਼ੀ ਅਫਸਰ ਆ ਕੇ ਹੁਣ ਚੰਡੀਗੜ੍ਹ 'ਚ ਉਹ ਕੰਮ ਕਰਦੇ, ਸਾਡਾ ਉਹ ਵੀ ਹੱਕ ਕਮਜ਼ੋਰ ਕੀਤਾ ਹੈ। ਆਮ ਆਦਮੀ ਸਰਕਾਰ ਨੇ ਉਹਦੇ ਖਿਲਾਫ ਵੀ ਪ੍ਰੋਟੈਸਟ ਨਹੀਂ ਕੀਤਾ। ਉਹਦੇ ਬਾਅਦ ਸਾਡੇ ਪਾਣੀਆਂ ਦੇ ਉੱਤੇ ਹੱਕ, ਉਹ ਵੀ ਤੁਸੀਂ ਸਾਰਿਆਂ ਨੇ ਦੇਖਿਆ ਬੀਬੀਐਮਬੀ ਵਿੱਚ ਕੀ ਹੋਇਆ। ਤੇ ਹੁਣ ਤਾਨਾਸ਼ਾਹੀ ਫਰਮਾਨ ਇੱਕ ਵਾਰ ਫੇਰ ਕਿ ਹਿਮਾਚਲ ਤੇ ਰਾਜਸਥਾਨ ਦੇ ਵੀ ਮੈਂਬਰ ਬਣਾਏ ਜਾਣ। Rajasthan is not even a riparian state. ਉੱਥੇ ਪਹਿਲੇ ਸਾਡਾ ਮੈਂਬਰ ਕੱਢ ਕੇ ਬਾਹਰ ਮਾਰਿਆ ਤਾਂ ਵੀ ਆਮ ਆਦਮੀ ਕੁਝ ਨਹੀਂ ਬੋਲਿਆ, ਤੇ ਹੁਣ ਇਹਨਾਂ ਨੇ ਫਰਮਾਨ ਜਾਰੀ ਕਰਤਾ, ਡੈਮਸ ਦਾ ਕੰਟਰੋਲ ਵੀ ਲੈ ਲਿਆ ਹੈਗਾ, ਜਿਹਦੇ ਕਰਕੇ ਮਿਸਮੈਨੇਜਮੈਂਟ ਕਰਕੇ ਜਿਹੋ ਜਿਹਾ ਪੰਜਾਬ ਆਦਾ ਡੁੱਬ ਗਿਆ ਤੁਹਾਡੇ ਸਾਰਿਆਂ ਦੇ ਸਾਹਮਣੇ। ਸੋ ਜਿੱਥੇ ਆਮ ਆਦਮੀ ਸਰਕਾਰ ਪੰਜਾਬ ਦੇ ਹੱਕਾਂ ਨੂੰ, ਇਹਨਾਂ ਨੂੰ ਪ੍ਰੋਟੈਕਟ ਕਰਨ 'ਚ ਟੋਟਲੀ ਭਗਵੰਤ ਮਾਨ ਤੇ ਉਹਦੀ ਸਰਕਾਰ ਫੇਲ ਹੋਈ ਹੈ। ਅੱਜ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਮਾਣ ਤੇ ਸ਼ਾਨ ਹੈ, ਇਹ ਤਕਰੀਬਨ ਇੱਕ ਸੌ ਚਾਲੀ ਤੋਂ ਵੱਧ ਸਾਲ ਪੁਰਾਣੀ ਸਾਡੀ ਯੂਨੀਵਰਸਿਟੀ ਜਿਹੜੀ ਅਸੀਂ ਲਾਹੌਰ ਤੋਂ ਲੈ ਕੇ ਆਏ ਸੀਗੇ, ਪੰਜਾਬੀਆਂ ਦੇ ਪੈਸਿਆਂ ਦੇ ਨਾਲ ਇਹ ਯੂਨੀਵਰਸਿਟੀ ਇੱਥੇ ਬਣੀ, ਜਿੱਥੇ ਪੰਜਾਬ ਭਰ ਦੇ ਲੋਕੀ ਇੱਥੇ ਆ ਕੇ ਪੜ੍ਹਦੇ ਨੇ। ਇੱਥੇ ਵੱਡੇ ਵੱਡੇ ਭਾਵੇਂ ਪ੍ਰਧਾਨ ਮੰਤਰੀ ਵੀ ਇੱਥੋਂ ਪੜ੍ਹ ਕੇ ਗਏ ਨੇ। ਅੱਜ ਮੈਨੂੰ ਮਾਣ ਹੈ ਸੁਖਬੀਰ ਜੀ ਵੀ ਇਸ ਕਾਲਜ ਦੇ ਇੱਕ ਐਲਮਨਾਈ ਹੈਗੇ। ਤੇ ਇਹ ਇੱਕ ਪੰਜਾਬ ਦੀ ਪਹਿਚਾਨ ਹੈ, ਪੰਜਾਬ ਦੀ ਰੂਹ ਇੱਥੇ ਵਸਦੀ ਹੈ। ਤੇ ਹੁਣ ਇਹ ਸੈਂਟਰ ਦੀ ਸਰਕਾਰ ਨੇ ਸਿੱਧੇ ਪੰਜਾਬੀਆਂ ਦੇ ਹੋਂਦ ਦੇ ਉੱਤੇ ਅਟੈਕ ਕੀਤਾ ਹੈ, ਕਿਉਂਕਿ ਇਹ ਪੰਜਾਬ ਯੂਨੀਵਰਸਿਟੀ ਤਕਰੀਬਨ ਦੋ ਸੌ ਹੋਰ ਕਾਲਜਸ ਨੂੰ ਵੀ ਇਹਦੇ ਨਾਲ ਅਫੀਲੀਏਟਡ ਹੈਗੇ, ਜਿਹਦਾ ਮਤਲਬ ਦੋ ਢਾਈ ਤਿੰਨ ਲੱਖ ਬੱਚੇ ਸਿੱਧੇ ਇੰਪੈਕਟ ਹੁੰਦੇ ਨੇ। ਤੇ ਇਹ ਸੈਨੇਟ ਨੂੰ ਤੇ ਸਿੰਡੀਕੇਟ ਨੂੰ ਇੱਕ ਇਲੈਕਟਿਡ ਬਾਡੀ ਤੋਂ ਇੱਕ ਤਰੀਕੇ ਦੇ ਨਾਲ ਨੋਮੀਨੇਟਡ ਬਾਡੀ ਬਣਾਉਣ ਦਾ ਜਿਹੜਾ ਕੰਮ ਕੀਤਾ ਹੈ, ਸਿੱਧੇ ਤੇ ਸਿੱਧੇ ਇਹਨਾਂ ਨੇ ਆਪਣੇ ਆਰਐਸਐਸ ਦੇ ਸਟੂਜਸ ਬਿਠਾ ਕੇ ਇਹਨੂੰ ਟੇਕ ਓਵਰ ਕਰਨਾ ਹੈਗਾ। ਆਪਣੇ ਚਹੇਤਿਆਂ ਨੂੰ ਬਿਠਾ ਕੇ ਸਾਡਾ ਕਰਿਕੂਲਮ ਚੇਂਜ ਕਰਨਗੇ, ਪੂਰੀ ਦਖਲਅੰਦਾਜ਼ੀ ਕਰਨਗੇ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਪੰਜਾਬੀਅਤ ਦੀ ਰੂਹ ਇੱਥੇ ਜਿਹੜੀ ਵਸਦੀ ਹੈ, ਉਹਨੂੰ ਖਤਮ ਕਰਨ ਦਾ ਇੱਕ ਹੋਰ ਇਹ ਸੈਂਟਰ ਦੀ ਸਾਜ਼ਿਸ਼ ਹੈ। ਸਾਰੇ ਸਟੂਡੈਂਟਸ ਤੇ ਪੂਰਾ ਪੰਜਾਬ ਇਹਦੇ ਖਿਲਾਫ ਲੜਾਈ ਲੜੂਗਾ, ਕਿਉਂਕਿ ਹੁਣ ਆਮ ਆਦਮੀ ਦੇ ਉੱਤੇ ਕਿਸੇ ਨੂੰ ਕੌਨਫੀਡੈਂਸ ਨਹੀਂ ਕਿ ਇਹ ਸਾਡੇ ਹੱਕਾਂ ਦੀ ਕੋਈ ਵੀ ਰਾਖੀ ਕਰ ਸਕਦੀ ਹੈ। ਤੇ ਮੈਂ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹਾਂਗੀ, ਜੇ कोई मुझे ਮੈਨੂੰ ਸੁਣ ਰਿਹਾ है, मैं देश की सरकार को ये बताना जरूर चाहूंगी कि जैसे किसानों ने आपको झुकाया और वो काले कानून वापस कराए, तो वो तो बुजुर्ग किसान थे, उनके मगर ये नौजवान थे। आज ये नौजवान खड़े हो गए ने और इनके मगर इनकी खेतरी पार्टी इनके साथ खड़ी है कंधे से कंधा लगा के। और जिस दिन खेतरी पार्टी शिरोमणि अकाली दल और पंजाब का यूथ यूनाइट हो जाता है तो आपको खैर नहीं। मैं हाथ बांध के आपको बेनती करती हूँ, जो आप यहाँ पे कर रहे हैं वो सरासर गलत है। डेढ़ साल से किसी ने नहीं किया। आप इधर की सिंडिकेट और इस इधर की जो सेनेट है उसमें आप दखल अंदाजी ना करिए, टेक ओवर करने की कोशिश ना करिए, क्योंकि ये आपको बहुत महंगा पड़ेगा। ਔਰ ਮੈਂ ਇੱਥੇ ਦੇ ਸਟੂਡੈਂਟਸ ਨੂੰ ਸਾਰਿਆਂ ਨੂੰ ਮੈਂ ਵਿਸ਼ਵਾਸ ਦਿਲਾਨੀ ਹਾਂ ਕਿ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜੀ ਹੈ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਤੁਹਾਡੇ ਨਾਲ ਆ ਕੇ ਤੁਹਾਡੇ ਧਰਨੇ 'ਚ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਉਹਨਾਂ ਦੇ ਰੁਝੇਵਿਆਂ ਨੂੰ ਦੇਖਦੇ ਹੋਏ ਤੁਹਾਡੇ ਕੋਲ ਆਣ ਤੇ ਇਹ ਲੜਾਈ ਜਿੰਨੇ ਤਕੜੇ ਹੋ ਕੇ ਤੁਸੀਂ ਲੜੋਗੇ, ਪਿੰਡ ਪਿੰਡ ਤੋਂ ਸਾਡੇ ਨੌਜਵਾਨ ਆ ਕੇ ਤੁਹਾਡੇ ਨਾਲ ਖੜਨਗੇ ਜਦੋਂ ਤਾਈਂ ਆਹ ਫੈਸਲਾ ਵਾਪਸ ਨਹੀਂ ਲਿੱਤਾ ਜਾਂਦਾ। ਮੈਂ ਕੋਸ਼ਿਸ਼ ਕਰਾਂਗੀ ਕਿ ਇਹਨੂੰ ਪਾਰਲੀਮੈਂਟ 'ਚ ਵੀ ਰੇਜ਼ ਕਰਾਂ, ਮੰਤਰੀ ਤੋਂ ਵੀ ਟਾਈਮ ਮੰਗਾਂਗੀ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਮੰਗਾਂਗੀ ਤੇ ਮੈਂ ਆਪਣੀ ਪਾਰਟੀ ਨੂੰ ਕਵਾਂਗੀ ਕਿ ਪ੍ਰਧਾਨ ਮੰਤਰੀ ਤੋਂ ਵੀ ਟਾਈਮ ਮੰਗਣ ਤੇ ਇਹ ਜਿਹੜਾ ਧੱਕਾ ਪੰਜਾਬ ਦੇ ਨਾਲ ਹੋਇਆ ਹੈ, ਸਾਡੇ ਪੰਜਾਬ ਯੂਨੀਵਰਸਿਟੀ ਦੇ ਨਾਲ ਹੋਇਆ ਹੈ, ਇਹ ਟੌਪ ਲੀਡਰਸ਼ਿਪ ਦੇ ਨੋਟਿਸ 'ਚ ਲਾਇਆ ਜਾਏ ਤੇ ਤਾਂ ਵੀ ਇਸ ਨੋਟੀਫਿਕੇਸ਼ਨ ਨੂੰ ਜੇ ਵਾਪਸ ਨਹੀਂ ਕੀਤਾ ਜਾਊਗਾ ਤੇ ਜ਼ਮੀਨ ਤੇ ਉਤਰ ਕੇ ਲੜਾਈ ਲੜਾਂ।